ਚਾਰ ਵਾਰ, ਪੰਜ ਵਾਰ ਕੀਤਾ ਹੋਇਆ ਸੀਗਾ।
ਪੰਜ ਰਿਫਿਊਜ਼ਲਾਂ ਸੀਗੀਆਂ?
ਹਾਂਜੀ, ਇੱਕ ਵਿਜ਼ਟਰ ਵੀਜ਼ੇ ਦੀ ਹੋ ਗਈ ਆਪਣੀ ਅਤੇ ਚਾਰ ਹੋ ਗਈਆਂ ਆਪਣੀ ਸਟੱਡੀ ਦੀ।
ਸਤਿ ਸ਼੍ਰੀ ਅਕਾਲ ਜੀ, ਅੱਜ ਮੇਰੇ ਨਾਲ ਨਵਜੋਤ ਨੇ। ਨਵਜੋਤ ਦਾ canada ਦਾ ਸਟੂਡੈਂਟ ਵੀਜ਼ਾ ਆਇਆ, congratulations।
Thank you sir.
Navjot, ਇੱਕ ਗੱਲ ਦੱਸ, ਪਹਿਲਾਂ ਵੀ ਤੁਸੀਂ canada ਅਪਲਾਈ ਕੀਤਾ ਹੋਇਆ ਸੀ, ਹੈ ਨਾ ਮੇਰੇ ਖਿਆਲ?
ਹਾਂਜੀ, ਪਹਿਲਾਂ ਮੈਂ ਚਾਰ ਵਾਰ, ਪੰਜ ਵਾਰ ਕੀਤਾ ਹੋਇਆ ਸੀਗਾ।
ਪੰਜ ਰਿਫਿਊਜ਼ਲਾਂ ਸੀਗੀਆਂ?
ਹਾਂਜੀ, ਇੱਕ ਵਿਜ਼ਟਰ ਵੀਜ਼ੇ ਦੀ ਹੋ ਗਈ ਆਪਣੀ ਅਤੇ ਚਾਰ ਹੋ ਗਈਆਂ ਆਪਣੀ ਸਟੱਡੀ ਦੀ।
ਚਾਰ ਸਟੱਡੀ ਵੀਜ਼ਾ, ਇੱਕ ਵਿਜ਼ਟਰ ਵੀਜ਼ਾ।
ਹਾਂਜੀ।
ਇਸ ਐਤਕੀ ਜਦ ਫਾਈਲ ਲਾਈ ਪੰਜ ਵਾਰ ਤੋਂ ਬਾਅਦ ਛੇਵੀਂ ਵਾਰ, ਡਰ ਲੱਗ ਰਿਹਾ ਸੀ?
ਹਾਂਜੀ। ਮਾੜਾ ਮੋਟਾ ਹੁੰਦਾ ਹੀ ਡਰ ਤਾਂ ਵੈਸੇ ਸੀਗਾ, ਮਾੜਾ ਮੋਟਾ ਭਰੋਸਾ ਸੀਗਾ।
ਹੂੰ
ਆਪਾਂ ਪੁੱਛਿਆ ਪਾਸਿਆ ਹੋਇਆ ਸੀਗਾ ਆਸੇ ਪਾਸੇ, ਆਪਾਂ ਨੂੰ ਰਿਸ਼ਤੇਦਾਰਾਂ ਨੇ ਦੱਸਿਆ ਹੋਇਆ ਸੀਗਾ ਆਪਣੇ ਜੋ ਵੀ ਇੱਥੋਂ ਲਵਾ ਕੇ ਗਏ ਨੇ, ਅਤੇ ਆਪਾਂ ਨੂੰ ਭਰੋਸਾ ਸੀਗਾ।
ਹੂੰ ਹੂੰ ਹਾਂ।
ਉੱਥੇ ਇਹ ਹੁੰਦਾ ਸੀਗਾ, ਵੇਟ ਕਰਨੀ ਪੈਂਦੀ ਸੀ ਕਾਲ ਨੂੰ ਵੀ ਕੋਈ ਕਾਲ ਚੱਕੂਗਾ, ਦੂਜੇ ਤੀਜੇ ਦਿਨ ਜਾ ਕੇ ਗੱਲ ਹੁੰਦੀ ਸੀਗੀ ਜਾਂ ਜੋ ਵੀ ਕਨਵਰਸੇਸ਼ਨ ਹੋਣੀ ਹੁੰਦੀ ਸੀਗੀ।
ਹੂੰ ਹੂੰ।
ਇੱਥੇ ਆਪਣਾ ਪਹਿਲੇ ਦਿਨ ਉਦੋਂ ਹੀ ਕਾਲ ਚੱਕੀ ਜਾਂਦੀ ਸੀ, ਉਦੋਂ ਹੀ ਆਪਾਂ ਨੂੰ ਦੱਸ ਦਿੰਦੇ ਸੀ ਵੀ ਹਾਂ, ਆਹ ਪ੍ਰੋਸੈਸ ਹੈ, ਇੱਥੇ ਇੱਥੇ ਪਹੁੰਚਿਆ ਹੋਇਆ।
ਕੋਈ ਫੰਡ, ਕੋਈ ITR, bank balance, ਕੁਛ ਇਹੋ ਜਿਹੀ ਚੀਜ਼ ਲਾਈ ਆ ਫਾਈਲ 'ਚ?
ਨਹੀਂ।
ਕੋਈ ਫੰਡ ਨਹੀਂ?
ਹੂੰ।
ਪਿਛਲੀਆਂ ਫਾਈਲਾਂ 'ਚ ਤਾਂ ਫੰਡ ਫੁੰਡ ਬਹੁਤ ਲਾਇਆ ਹੋਣਾ, CA ਰਿਪੋਰਟਾਂ ਬਣਾਈਆਂ ਹੋਣੀਆਂ ਨੇ, ਪ੍ਰੋਪਰਟੀ ਵੈਲੂਏਸ਼ਨ, ਕੁਛ ਨਹੀਂ ਲਾਇਆ ਐਤਕੀ?
ਹਾਂਜੀ। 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 ਐਤਕੀ ਆਪਾਂ ਕੁਛ ਨਹੀਂ ਲਾਇਆ ਸੀ ਇਸ ਵੀ ਰਿਪੋਰਟ।
ਵੀਜ਼ਾ ਛੇਤੀ ਆ ਗਿਆ?
ਵੀਜ਼ਾ ਆਪਣਾ ਆ ਗਿਆ 13ਵੇਂ ਦਿਨ।
ਚਲੋ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਹਾਡੀ ਆਉਣ ਵਾਲੀ ਜ਼ਿੰਦਗੀ ਸੁਖਾਲੀ ਹੋਵੇ ਤੇ ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ।
ਹਾਂਜੀ।